ਦੋਸਤੋ, ਚਗਨਟ ਕੱਸਣ ਦਾ ਤਰੀਕਾ ਦੱਸਦੇ ਹਾਂ ਤੁਹਾਨੂੰ। ਆਹ ਚਗਨਟ ਜਿਹੜਾ ਇਹਦਾ ਬਰਾਬਰ ਹੋਣਾ ਚਾਹੀਦਾ ਹੈ।
ਇਹਦੇ ਬਰਾਬਰ ਕਰਕੇ, ਸਾਫ਼ ਜਗ੍ਹਾ ਤੇ ਕਰਕੇ, ਜਿੱਥੋਂ ਪਹਿਲਾਂ ਲੌਕ ਕੀਤਾ, ਹਾਂ, ਲੌਕ ਕਰ ਦਈਦਾ।
ਫਿਰ ਪੂਰਾ ਟਾਈਟ ਹੋ ਜਾਂਦਾ। ਇਹ ਨਵੇਂ ਤਰੀਕੇ ਦੇ ਚਗਨਟ ਹੋ ਗਏ ਲੌਕ।
ਬਸ ਦੋਵੇਂ ਕਰਤੇ ਲੌਕ ਦੋਵੇਂ ਬੰਨੇ।
ਠੀਕ ਐਂਡ ਗੱਲਬਾਤ ਬਸ ਪਲੇ ਨਹੀਂ ਆ, ਅੱਗੇ ਪੈ ਜਾਂਦੀ ਸੀ ਕੁੜੀ ਵੀ।
ਪਲੇ ਤੇ ਬਸ ਰਹੀ ਨਹੀਂ ਤੇ
ਨਾਲੇ ਚੱਲ ਕੇ ਹੋ ਜਾਣਾ ਥੋੜਾ ਸਹੀ ਜਾਣਾ।
ਚੱਲ ਕੇ ਤੇ ਸੈਟਿੰਗ।
ਇਧਰ ਨੰਬਰਦਾਰ ਨੇ ਕੱਸਤੀ ਆ ਵਾਟਰ ਬਾਡੀ, ਪਾਉਣੇ ਪਾਣੀ ਪੂਣੀ, ਨਾਲੇ ਕਰਦੇ ਆ ਸਰਵਿਸ ਇਹਦੀ। ਇੱਕ ਆਪਾਂ ਨੂੰ ਹੀਟ ਗਾਰਡ ਨਹੀਂ ਮਿਲੇ ਯਾਰ ਕੱਚ ਵਾਲੇ। ਵਾਟਰ ਬਾਡੀ ਦਾ ਬੁਸ਼ ਲਵਾ ਕੇ ਬੈਰਿੰਗ ਕਿੱਟ ਸਾਰੀ ਪਾਤੀ ਨਵੀਂ, ਪਹਿਲਾਂ ਲੀਕ ਕਰਦਾ ਸੀ, ਹੁਣ ਕਰਦੇ ਆ ਚੈੱਕ ਪਾਣੀ ਪਾ ਕੇ। ਥੱਲੇ ਮਿੱਟੀ ਬਹੁਤ ਨਿਕਲੀ। ਛੋਟਾ ਅਮਰੀਕਨ ਮਸ਼ੀਨ ਖੋਲੀ, ਅਮਰੀਕਨ ਮਸ਼ੀਨ ਖੋਲੀ ਅੱਜ ਮੁੰਡੇ ਨੇ। ਬੜੇ ਪਤੰਦਰ ਇਹ ਤੇ ਪਾ ਦਿੰਦੇ ਖਲਾਰੇ ਮਿੰਟੋ ਮਿੰਟ tractor ਤੇ। ਇੱਧਰ ਦੋ ਦੋ ਹਿੱਸੇ ਕਰਕੇ ਰੱਖੇ ਆ, ਵੇਖੋ ਕਿਹੜੇ ਕਿਹੜੇ ਹਿੱਸੇ ਕੀਤੇ ਆ। ਬਹੁਤ ਤਗੜਾ ਹਾਈ ਫਾਈ ਕੰਮ ਆ ਏਜੰਸੀ ਦਾ ਤੇ। ਇਹ ਗੁਰਮਨ ਵੀਰ ਆਪਣਾ ਓਨਰ ਸਾਹਿਬ ਏਜੰਸੀ ਦੇ।
ਹਾਂਜੀ, ਮੈਨੂੰ ਤੋੜਨਾ ਆਉਣਾ ਸੀ।
ਕਰਤੀ ਵਾਟਰ ਬਾਡੀ ਤਿਆਰ ਮਿਸਤਰੀ ਨੇ, ਐ ਰਗੜ ਰਗੜ ਕੇ। ਘੋੜਾ ਆਪਣਾ ਹੋ ਚੱਲਿਆ ਤਿਆਰ, ਵਾਟਰ ਬਾਡੀ ਠੀਕ ਹੈ। ਨਾਲ ਆਪਾਂ ਚੱਕਿਆਂ ਦਾ ਵੀ ਕਰਾਤਾ ਕੰਮ। ਚੱਕੇ 7-8 ਸਾਲ ਕੱਢ ਗਏ ਬੈਰਿੰਗ, ਅਜੇ ਵੀ ਸਹੀ ਆ। ਕਿੱਦਾਂ ਹਾਂ ਹੈ ਪਲੇ ਚ ਕਿ ਨਹੀਂ? ਢਿੱਲ ਢਿੱਲ ਨਾ ਕਰੀ ਮੇਰਾ ਵੀਰ, ਜੇ ਪਾਉਣਾ ਉਹ ਪਾ ਦੇਈਂ, ਕਿਉਂਕਿ ਹੁਣ ਖੁੱਲਾ ਵਾ, ਫੇਰ 7-8 ਸਾਲ ਲੰਘ ਜਾਣ।
ਹਾਂਜੀ, ਉਦਾਂ ਠੀਕ ਆ ਵੈਸੇ ਬੈਰਿੰਗ। ਨਹੀਂ, ਨਵਾਂ ਹੀ ਪਾ ਦਿੰਦੇ ਆ, ਪਤਾ ਕਿਉਂ?
ਹਾਂ, 7-8 ਸਾਲ ਲੰਘ ਜਾਣਗੇ,
ਹਾਂ, ਨਵਾਂ ਹੀ ਪਾ ਦਿੰਦੇ ਆ। ਹੈ ਤੇ ਉਦਾਂ ਸਹੀ ਆ, ਪਰ ਨਵਾਂ ਹੀ ਪਾ ਦਿੰਦੇ ਆ ਯਾਰ।
ਫੇਰ ਰੱਖ ਲੈਨੇ, ਕਿਤੇ ਲੋੜ ਹੀ ਪੈ ਜਾਂਦੀ।
ਆਹੋ, ਇਹਦੇ ਨਾਲ ਠੀਕ ਆ। ਆਹ ਕਰ ਲੈਂਦੇ ਆ ਸਾਫ।
ਅਰਸ਼ ਫੋਰਮੈਨ ਲੱਗਾ ਚੱਕੇ ਸਾਫ਼ ਕਰਨ।
ਬਸ
ਮੁੰਡਾ ਕਹਿੰਦੇ ਮੇਰਾ ਵੀਰ ਟ੍ਰੇਨਿੰਗ ਲਾ ਗਿਆ ਆਂਦਾ john deere ਵਾਲਿਆਂ ਤੋਂ, ਪੂਨੇ 'ਚ ਗਿਆ ਸੀ, ਦੇਤਾ ਕਾਰਡ ਉਹਨੇ ਫੋਰਮੈਨੀ ਦਾ।
ਲਾ ਕੇ ਆਇਆ ਪੂਨੇ ਟ੍ਰੇਨਿੰਗ। ਬਾਕੀ ਚੱਕਰ ਨਹੀਂ ਆ।
ਦੇਖੋ ਕਲੱਚ ਪਲੇਟ, ਇਹਦੀ ਰਾਡ ਦਿਖਾਉਣੀ ਤੁਹਾਨੂੰ john deere ਦੀ। ਛੋਟੀ ਜੀ ਰਾਡ ਆ ਜਿਹੜੀ ਹਿੱਸੇ ਨੂੰ ਜੋੜਦੀ ਆ। ਕਿੰਨਾ ਮਜ਼ਬੂਤ ਲੋਹਾ ਆਊਗਾ। ਇੱਧਰ ਗੋਪੀ ਫੋਰਮੈਨ ਹੋਣਾ ਲਿਫਟ ਖੋਲੀ ਆ john deere ਦੀ, ਲਿਫਟ ਕਰ ਰਿਹਾ ਸੈਟਿੰਗ।
ਗ੍ਰਾਈਂਡਰ ਵੱਢ ਵੱਢ ਕੇ ਤੇ ਉਹ ਲਾ ਕੇ ਡੰਡ।
John Deere 5210।
ਉਹ ਸਾਈ ਮਰਾ ਬੈਠੇ ਪੱਕੀ ਜੋ ਹੋਈ ਆ।
Gill Kang agro John Deere agency. ਆਹ ਵੇਖ ਲਓ ਮੇਰੇ ਵੀਰ, ਆਪਾਂ ਨੂੰ ਸਪੇਅਰ ਪਾਰਟ ਦੀ ਕੋਈ ਪ੍ਰੋਬਲਮ ਨਹੀਂ ਆਉਣ ਦਿੰਦੇ। ਪੂਰੇ ਕਮਰੇ ਭਰੇ ਪਏ ਸਪੇਅਰ ਪਾਰਟ ਦੇ, ਭਾਵੇਂ ਨਵਾਂ tractor ਤਿਆਰ ਕਰ ਲਓ, ਇੰਨਾ ਸਪੇਅਰ ਪਾਰਟ ਹੈ ਇਹਨਾਂ ਦੇ ਕੋਲ। ਪੂਨੇ ਟ੍ਰੇਨਿੰਗ ਕਰਕੇ ਤਾਂ ਜ਼ਿਆਦਾ ਸੱਟ ਮਾਰਦਾ ਹੈ ਬੈਰਿੰਗ ਤੇ। ਉਹ ਤੇ ਹੁੰਦੇ ਸਪੈਸ਼ਲ ਟੂਲ ਆ। ਵੇਟ, ਛਤੜੀਆਂ, ਬੰਪਰ, ਫੱਟੀਆਂ, ਸਾਰਾ ਕੁਝ ਪੂਰਾ ਭਰਿਆ ਪਿਆ ਅੰਦਰ। ਆਹ ਬੰਪਰ ਦਿਖਾਉਂਦੇ ਤੁਹਾਨੂੰ ਕਿੰਨਾ ਸਾਫ਼ ਆ, ਹੁੱਕ ਵਾਲਾ ਬੰਪਰ।